ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਨਾਨਕ Guru_Gobind_Singh ਗੁਰ ਅਵਤਾਰ। ਜਗਮਗ ਜੋਤ ਰਾਜ ਰਹੀ ਸ੍ਰੀ ਅਵਚਲ ਨਗਰ,
ਜਗਮਗ ਜੋਤ ਬਰਾਜ ਰਹੀ ਸ੍ਰੀ ਅਵਚਲ ਨਗਰ ਅਪਾਰ। ਸੋ ਕਹੋ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ।
ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੇਰਾ।
ਗੁਰੂ ਗ੍ਰੰਥ ਸਾਹਿਬ ਉਦਤ ਬੰਦੂ
ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰਿਆ ਨਰਾ। ਸੋ ਕਹੋ ਟਲ ਗੁਰ ਸੇਵੀ,
ਸੋ ਕਹੋ ਟਲ ਗੁਰ ਸੇਵੀਐ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ।
ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਗਿਆਨ ਅੰਜਨ ਗੁਰ ਦੀਆ,
ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ।
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਰਾਮ ਕਲੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕੋਈ ਪੜਤਾ ਸਹਸਾ ਕਿਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਜੀ ਨੇ ਅੰਮ੍ਰਿਤ ਵੇਲੇ ਗੋਂਡ ਰਾਗ ਦੀ ਸਮਾਪਤੀ ਕੀਤੀ ਹੈ। ਹੁਣ ਸਤਿਗੁਰੂ ਮਹਾਰਾਜ ਸਾਹਿਬ ਰਾਮਕਲੀ ਰਾਗ ਆਰੰਭ ਕਰਦੇ ਹਨ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਗਤ ਗੁਰੂ ਜੀ ਜੀਆਂ ਦੀ ਕਲਿਆਣ ਕਰਨ ਵਾਸਤੇ ਦੱਖਣ ਦੇ ਇਲਾਕੇ 'ਚ ਵਿਚਰ ਰਹੇ ਸਨ। ਉਸ ਇਲਾਕੇ ਵਿੱਚ ਦੱਖਣੀ ਪੰਡਤਾਂ ਦੇ ਨਾਲ ਸਤਿਗੁਰਾਂ ਦੀ ਇਹ ਚਰਚਾ ਹੋਈ ਹੈ। ਦੂਸਰਾ, ਕਸ਼ਮੀਰ ਵਿੱਚ ਮਹਾਰਾਜ ਸਾਹਿਬ ਗਏ ਸਨ, ਉੱਥੇ ਰਾਮ ਤੀਰਥ ਦੇ ਉੱਪਰ ਗੁਰੂ ਸਾਹਿਬ ਦੀ ਪੰਡਤਾਂ ਦੇ ਨਾਲ ਚਰਚਾ ਹੋਈ ਹੈ। ਤੀਜਾ, ਗਰੀਬ ਨਵਾਜ ਸਤਿਗੁਰੂ ਜੀ ਕਾਂਸੀ ਵਿੱਚ ਗਏ ਸਨ, ਉੱਥੇ ਪੰਡਤਾਂ ਨੇ ਗੁਰੂ ਸਾਹਿਬ ਜੀ ਦੇ ਤਾਂ ਹੀ ਕਿਹਾ ਕਿ ਮਹਾਰਾਜ ਕੋਈ ਆਪਦੇ ਸੇਵਕਾਂ ਨੂੰ ਸੰਸਕ੍ਰਿਤ ਆਦਿ ਕੋਈ ਪੜ੍ਹਾਇਆ ਕਰੋ, ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਰਮ ਪਵਿੱਤਰ ਸ਼ਬਦ ਉਚਾਰਨ ਕੀਤੇ ਹਨ। ਰਾਮਕਲੀ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਰਾਮਕਲੀ ਰਾਗਣੀ ਦੇ ਅੰਦਰ ਉਚਾਰਨ ਕਰਦੇ ਹੈ। ਘਰ ਪਹਿਲਾ ਪਹਿਲੇ ਸੁਰਤਾਰ ਅੰਦਰ ਉਚਾਰਦੇ ਹੈ। ਚੌਪ ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਇੱਕ ਅਦਵੈਤ ਰੂਪ ਪਰਮੇਸ਼ਰ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤਿ ਅਕਾਲ ਬਾਦ ਨਾਮ ਪ੍ਰਸਿੱਧ, ਕਰਤਾ ਸਾਰੇ ਜਗਤ ਨੂੰ ਰਚਣ ਵਾਲਾ, ਪੁਰਖ ਸਾਰੇ ਥਾਂ ਪੂਰਨ, ਨਿਰਭਉ ਭੈ ਤੋਂ ਬਿਨਾਂ, ਨਿਰਵੈਰ ਵੈਰ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਉਹਦਾ ਸਰੂਪ ਹੈ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਸਾਰਿਆਂ ਦਾ ਗੁਰੂ ਹੈ, ਸਾਰਿਆਂ ਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਐਸਾ ਸਰੂਪ।
ਆਦਿ ਵਿੱਚ ਮਹਾਰਾਜ ਮਹਾਮੰਗਲ ਉਚਾਰਨ ਕਰਕੇ ਹੁਣ ਗੁਰੂ ਸਾਹਿਬ ਜੀ ਬਾਣੀ ਆਰੰਭ ਕਰਦੇ ਹਨ।
ਕੋਈ ਪੜਤਾ ਸਹਸਾ ਕਿਰਤਾ।
ਹੇ ਭਾਈ, ਮਹਾਰਾਜ ਸਾਹਿਬ ਕਹਿੰਦੇ ਹਨ, ਕੋਈ ਪੜਤਾ ਸਹਿਸਾ ਕਿਰਤਾ, ਸਹਿਸ ਹਜ਼ਾਰ ਮੂੰਹ ਵਾਲਾ ਜੋ ਸ਼ੇਸ਼ ਨਾਗ ਹੈ, ਉਸ ਦੀ ਜੋ ਕਿਰਤ ਕੀਤੀ ਹੋਈ ਉਚਾਰਨ ਹੈ, ਨਾਗ ਭਾਸ਼ਾ ਜਾਂ ਸੰਸਕ੍ਰਿਤ ਦੇ ਤਾਈਂ ਜੋ ਡਿੰਗਲ ਭਾਸ਼ਾ ਹੈ ਅਤੇ ਜਿਸ ਪ੍ਰਕਾਰ ਪ੍ਰਾਕ੍ਰਿਤ ਭਾਸ਼ਾ ਤੋਂ ਵੱਖਰੀ ਬਣੀ ਹੋਈ ਪਹਾੜਾਂ 'ਚ ਉਤਰੇ ਹੋਏ ਲੋਕਾਂ ਨੇ ਜੋ ਪਹਿਲਾਂ ਆਪਦੀ ਬੋਲੀ ਪ੍ਰਚਲਿਤ ਕੀਤੀ ਸੀ, ਉਸ ਨੂੰ ਸੰਸਕ੍ਰਿਤ ਦੇ ਨਾਲ ਉਚਾਰਨ ਕਰਦੇ ਹੈ। ਅੱਜ ਕੱਲ੍ਹ ਉਹ ਦੇਵਤਿਆਂ ਦੀ ਭਾਸ਼ਾ ਮੰਨਦੇ ਕਿ ਦੇਵ ਬਾਣੀ ਹੈ ਇਹ। ਇਸ ਪ੍ਰਕਾਰ ਸਹਿਸ ਹਜ਼ਾਰ ਮੂੰਹ ਵਾਲੇ ਸ਼ੇਸ਼ਨਾਗ ਦੀ ਕਿਰਤ ਉਚਾਰਨ ਕੀਤੀ ਹੋਈ ਜੋ ਨਾਗ ਬਾਣੀ ਹੈ, ਕੋਈ ਉਹਨਾਂ ਵਿਆਕਰਨਾਂ ਦੇ ਤਾਈਂ ਪੜ੍ਹਦਾ ਹੈ ਅਤੇ ਕੋਈ ਸੰਸਕ੍ਰਿਤ ਆਦਿਕਾਂ ਦੇ ਤਾਈਂ 32 ਅੱਖਰ ਜਿਸ ਦੇ ਹੁੰਦੇ ਹਨ ਸ਼ਲੋਕ ਦੇ, ਉਹਨਾਂ ਦੇ ਤਾਈਂ ਪੜ੍ਹਦੇ ਹਨ। ਸੂਤਰ ਰੂਪ ਵਾਕ ਹੈ ਜੋ ਬ੍ਰਹਮਾ ਜੀ ਨੇ ਚਾਰ ਮਹਾਵਾਕ ਪ੍ਰਾਪਤ ਹੋਏ ਹਨ ਆਕਾਸ਼ਬਾਣੀ ਦੁਆਰਾ, ਅਤੇ ਇਸੇ ਪ੍ਰਕਾਰ ਫਿਰ 100-100 ਸ਼ਲੋਕ ਬ੍ਰਹਮਾ ਜੀ ਨੇ ਉਹਨਾਂ ਦੇ ਉਚਾਰਨ ਕੀਤਾ ਹੈ। ਇਸੇ ਪ੍ਰਕਾਰ 400 ਸ਼ਲੋਕ ਬ੍ਰਹਮਾ ਜੀ ਵੱਲੋਂ ਹੈ, 400 ਅਗਨ ਦੇਵਤਾ ਵੱਲੋਂ ਹੈ, 400 ਦੇ ਪ੍ਰੋਗਮ ਦੇਵਤੇ ਵੱਲੋਂ ਹੈ। ਇਸੇ ਪ੍ਰਕਾਰ 100 ਸ਼ਲੋਕ ਵਿਆਸ ਜੀ ਵੱਲੋਂ ਹੈ। ਇੱਕ ਇਸੇ ਤਰ੍ਹਾਂ ਸਨਕ ਸਨਾਤਨ ਸੰਤ ਕੁਮਾਰ ਆਦਿਕਾਂ ਵੱਲੋਂ ਬ੍ਰਹਮ ਵੇਦਾਂ ਦੀ ਲੱਖ ਸੁਰਤੀ ਮੰਨੀ ਹੈ। ਉਹ ਸਾਰੇ ਉਹ ਰਿਸ਼ੀਆਂ ਮੁਨੀਆਂ ਦੇ ਰਚਨਾ ਹੈ ਤੇ ਉਹ ਈਸ਼ਵਰ ਦੀ ਬਾਣੀ ਕਰਕੇ ਮੰਨਦੇ ਹਨ। ਸੋ ਉਸ ਦੀ ਬਾਬਤ ਹਜ਼ੂਰ ਫਰਮਾਉਂਦੇ ਹਨ, ਜਿਸ ਵਿੱਚ 80,000 ਸੁਰਤੀ ਕਰਮ ਕਾਂਡ ਨੂੰ ਕਹਿੰਦੀ ਹੈ ਅਤੇ 16,000 ਸੁਰਤੀ ਉਪਾਸਨਾ ਨੂੰ ਕਹਿੰਦੀ ਹੈ, 4000 ਸੁਰਤੀ ਕੇਵਲ ਗਿਆਨ ਦਾ ਕਥਨ ਕਰਦੀ ਹੈ। ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਹਨ,
ਕੋਈ ਪੜਤਾ ਸਹਸਾ ਕਿਰਤਾ,
Kirtan ਕੋਈ ਤਾਂ ਭਾਈ ਸੰਸਕ੍ਰਿਤ ਦੇ ਤਾਈਂ ਪੜ੍ਹਦੇ ਹਨ, ਨਾਗ ਭਾਸ਼ਾ ਦੇ ਤਾਈਂ, ਅਤੇ ਕੋਈ ਵਿਆਸ ਜੀ ਦੇ ਰਚੇ ਹੋਏ 18 ਪੁਰਾਣ ਹਨ, ਉਹਨਾਂ ਨੂੰ ਪੜ੍ਹਦਾ ਹੈ।
ਕੋਈ ਪੜੈ ਪੁਰਾਨਾ, ਕੋਈ ਨਾਮ ਜਪੈ ਜਪ ਮਾਲੀ।
ਕੋਈ ਕਿਸੇ ਦੇਵਤੇ ਦਾ ਨਾਮ ਜਪਦੇ ਹੈ, ਜਪ ਮਾਲਾ ਲੈ ਕੇ, ਕੋਈ ਰੁਦਰਾਖੀ ਲੈ ਕੇ, ਕੋਈ ਤੁਲਸੀ ਦੀ ਮਾਲਾ ਲੈ ਕੇ, ਅਤੇ ਕੋਈ ਉੱਨ ਦੀ ਮਾਲਾ ਲੈ ਕੇ, ਕੋਈ ਸੂਤ ਦੀ ਮਾਲਾ ਲੈ ਕਰਕੇ, ਅਤੇ ਕੋਈ ਕਿਸੇ ਪ੍ਰਕਾਰ ਲੋਹੇ ਦੀ ਮਾਲਾ ਲੈ ਕੇ ਜੋ ਮਾਲਾ ਨੂੰ ਜਪਦਾ ਹੈ, ਉਹਦਾ ਨਾਮ ਮੰਤਰ ਦਾ।
ਲਾਗੈ
ਜਿਸ ਪ੍ਰਕਾਰ ਮੁਸਲਮਾਨਾਂ ਨੂੰ ਤਸਬੀਹ ਸੁਭਾਨ ਅੱਲਾ ਜਿਹੜਾ ਉਚਾਰਨ ਕਰਨਾ, ਇਹਦਾ ਨਾਮ ਤਸਬੀਹ ਰੱਖਿਆ ਹੋਇਆ। ਮਾਲਾ ਦੇ ਨਾਲ ਸੁਭਾਨ ਅੱਲਾ ਸੁਭਾਨ ਅੱਲਾ ਕਰਦੇ ਹੈ। ਇਸੇ ਪ੍ਰਕਾਰ ਰਾਮਚੰਦਰ ਤੇ ਕ੍ਰਿਸ਼ਨ ਦੀ ਉਪਾਸਨਾ ਕਰਨ ਵਾਲੇ ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਇਸ ਪ੍ਰਕਾਰ ਜਪਮਾਲਾ ਲੈ ਕੇ ਕੋਈ ਉਹਨਾਂ ਦੇਵਤਿਆਂ ਦੇ ਅਵਤਾਰਾਂ ਦੇ ਨਾਮਾਂ ਨੂੰ ਜਪਦਾ ਹੈ,
ਲਾਗੈ ਤਿਸੈ ਧਿਆਨਾ।
ਉਹਨਾਂ ਦਾ ਉਸ ਦੇਵਤਾ ਦੀ ਉਪਾਸਨਾ 'ਚ ਹੀ ਧਿਆਨ ਲੱਗਾ ਹੁੰਦਾ ਹੈ, ਉਸੇ ਧਿਆਨ ਵਿੱਚ ਜੁੜੇ ਰਹਿੰਦੇ ਹਨ ਹਰ ਵਕਤ।
ਅਬ ਹੀ ਕਬ ਹੀ ਕਿਛੂ ਨਾ ਜਾਣਾ।
ਕੋਈ ਧਿਆਨ ਵਿੱਚ ਲੱਗੇ ਹੋਏ ਹੈ, ਤਿਸ ਮੂਰਤ ਦੇ ਚੌ ਮੂੰਹਾਂ ਵਾਲਾ ਬ੍ਰਹਮਾ ਹੈ ਅਤੇ ਚਾਰ ਭੁਜਾਂ ਵਾਲਾ ਵਿਸ਼ਨੂੰ ਹੈ, ਪੰਜ ਮੂੰਹਾਂ ਵਾਲਾ ਸ਼ਿਵ ਜੀ ਹੈ, ਇਹ ਉਸ ਦੇ ਧਿਆਨ 'ਚ ਹੀ ਲੱਗੇ ਰਹਿੰਦੇ ਹਨ।
ਅਬ ਹੀ ਕਬ ਹੀ ਕਿਛੂ ਨਾ ਜਾਣਾ।
ਅਭੀ ਇਸ ਵਰਤਮਾਨ ਸਮੇਂ 'ਚ, ਕਭੀ ਕਦੇ ਵੀ ਭਵਿੱਖਤ ਵਾਲੇ ਸਮੇਂ 'ਚ, ਹਾਂਜੀ, ਅਸੀਂ ਨਹੀਂ ਕਿਸੇ ਦੀ ਉਪਾਸਨਾ ਕਰਨ ਜਾਣਦੇ, ਨਾ ਅਸੀਂ ਕਿਸੇ ਨੂੰ ਧਿਆਉਂਦੇ ਹਾਂ।
ਕਿਛੂ ਨਾ ਜਾਣਾ। ਤੇਰਾ ਏਕੋ ਨਾਮ ਪਛਾਨਾ।
ਹੇ ਅਕਾਲ ਪੁਰਖ, ਅਸੀਂ ਤਾਂ ਤੇਰਾ ਇੱਕੋ ਓੰਕਾਰ ਜਿਹੜਾ ਨਾਮ ਹੈ, ਇੱਕੋ ਹੀ ਤੇਰਾ ਨਾਮ ਪਛਾਣਿਆ ਹੈ। ਹੋਰ ਅਸੀਂ ਕਿਸੇ ਦੀ ਉਪਾਸਨਾ ਨਹੀਂ ਕਰਦੇ, ਨਾ ਕਿਸੇ ਦੇ ਜਮਾਲਾਂ ਦਾ ਨਾਮ ਜਪਦੇ ਹਾਂ, ਨਾ ਸੰਸਕ੍ਰਿਤ ਨੂੰ ਸਮਝਦੇ ਹਾਂ ਕੁਝ, ਨਾ ਪੁਰਾਣਾਂ ਨੂੰ ਅਤੇ ਨਾ ਸਿਮਰਤੀਆਂ ਨੂੰ, ਨਾ ਸ਼ਾਸਤਰਾਂ ਨੂੰ। ਇੱਕ ਓੰਕਾਰ ਤੇਰੇ ਨਾਮ ਦਾ ਹੀ ਵਿਖਿਆਨ ਪਛਾਣਨਾ ਕੀਤਾ ਅਸੀਂ। ਇੱਕੋ ਅਦਵੈਤ ਰੂਪ ਤੂੰ ਹੈ ਸਾਰਿਆਂ ਵਿੱਚ, ਏਕ ਮੇਵਾ ਅਦੁੱਤੀ ਬ੍ਰਹਮ, ਇਹ ਨਿਸ਼ਚੈ ਕਰਕੇ ਅਦਵੈਤ ਰੂਪ ਤੂੰ ਬ੍ਰਹਮ ਹੈ, ਉਸ ਨੂੰ ਪਛਾਣਿਆ ਆਪਣਾ ਆਤਮਾ ਰੂਪ ਕਰਕੇ।
ਨਾ ਜਾਣਾ ਹਰੇ ਮੇਰੀ ਕਵਨ ਗਤੇ।
ਹੇ ਹਰੀ ਅਕਾਲ ਪੁਰਖ, ਅਸੀਂ ਨਹੀਂ ਜਾਣਦੇ ਹਾਂ। ਦੁਨੀਆ ਦੇ ਲੋਕ ਕਹਿੰਦੇ ਹਨ ਕਿ ਸੰਸਕ੍ਰਿਤ ਨਾਲ ਕਲਿਆਣ ਹੋ ਜਾਂਦੀ ਹੈ, ਨਹੀਂ ਜਾਣਦੇ ਹਰੀ ਮੇਰੀ ਕਿਸ ਪ੍ਰਕਾਰ ਗਤੇ ਗਤੀ ਹੋਵੇਗੀ, ਕਿਸ ਪ੍ਰਕਾਰ ਆਪ ਗਤੇ ਪ੍ਰਾਪਤ ਹੋਵੋਗੇ।
ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ।
ਹੇ ਮਹਾਰਾਜ, ਹੰਗਤਾ ਮਮਤਾ ਵਾਲੇ ਜਿੰਨੇ ਜੀਵ ਹੈ ਉਹ ਬਿਹਾਰਾਂ ਵੱਲੋਂ ਵੀ ਮੂਰਖ ਹੈ ਅਤੇ ਅਗਿਆਨ ਕਰਕੇ ਅਪਰੋਖ ਗਿਆਨ ਤੇ ਅਪਰੋਖ ਗਿਆਨ ਵੱਲੋਂ ਵੀ ਉਹ ਰਹਿਤ ਹਨਗੇ।
ਸਰਨ ਪ੍ਰਭ ਤੇਰੀ।
ਹੇ ਪ੍ਰਭੂ, ਇਸ ਤਾਂ ਤੇਰੀ ਸ਼ਰਨ ਗ੍ਰਹਿਣ ਕੀਤੀ ਹੈ।
ਕਰ ਕਿਰਪਾ ਰਾਖੋ ਮੇਰੀ ਲਾਜ ਪਤੇ।
ਹੇ ਪਤੀ ਅਕਾਲ ਪੁਰਖ ਸਰਬ ਕੇ ਮਾਲਕ, ਕਿਰਪਾ ਕਰਕੇ ਸਾਡੀ ਲੱਜਿਆ ਨੂੰ ਰੱਖਣਾ ਕਰੋ, ਆਪ ਨੂੰ ਹੀ ਲਾਜ ਹੈ।
ਰਹਾਉ ਕਬਹੂ ਜੀਅੜਾ ਊਬ ਚੜਤ ਹੈ।
ਜਿਹੜੇ ਲੋਕ ਲਾਲਚ ਵਿੱਚ ਗ੍ਰਸੇ ਹੋਏ ਹੈ, ਉਹਨਾਂ ਦਾ ਕਦੇ ਜੀੜਾ ਹਿਰਦਾ ਹੈ ਜਿਹੜਾ ਉਹ ਸਵਰਗ ਦੇ ਦਿਵ ਭੋਗਾਂ ਦੇ, ਬ੍ਰਹਮ ਲੋਕ ਦੇ ਦਿਵ ਭੋਗਾਂ ਦੀ ਇੱਛਾ ਵਾਸਤੇ ਤਪੱਸਿਆ ਕਰਕੇ, ਸਕਾਮ ਕਰਮ ਕਰਕੇ ਦਸਵੇਂ ਦੁਆਰ ਦਾ ਉਹ ਬ੍ਰਹਮ ਲੋਕ ਚੜ੍ਹ ਜਾਂਦੇ ਹਨ। ਤੇ ਜੱਗ ਆਦਿ ਕਰਕੇ 100 ਜੱਗ ਜਿਹੜਾ ਕਰੇ ਸਮੇਤ ਜੱਗ ਨੂੰ ਇੰਦਰ ਦੀ ਪਦਵੀ ਪ੍ਰਾਪਤ ਹੁੰਦੀ ਹੈ। ਇਉਂ ਉਹ ਆਕਾਸ਼ ਵਿੱਚ ਸਵਰਗ ਵਿੱਚ ਚੜ੍ਹ ਜਾਂਦੇ ਹਨ ਉਪਾਅ ਕਰਕੇ ਇਸ ਪ੍ਰਕਾਰ ਸਕਾਮ ਕਰਮਾਂ ਨੂੰ।
ਕਬਹੂ ਜਾਏ ਪਇਆਲੇ।
ਅਤੇ ਕਦੇ ਜਦੋਂ ਮਾਣ ਕਰ ਲੈਂਦੇ ਹਨ, ਉਸ ਵੇਲੇ ਜਿਵੇਂ ਨੌਖ ਰਾਜੇ ਨੂੰ ਥੱਲੇ ਸਿੱਟਤਾ ਸੀ ਸੱਪ ਬਣੇ ਹੋਏ ਨੂੰ, ਇੰਦਰ ਦੀ ਪਦਵੀ ਤੇ ਬੈਠੇ ਹੋਏ ਨੂੰ ਰਿਸ਼ੀਆਂ ਦੀ ਪਾਲਕੀ ਬਣਾ ਕੇ ਸਚੀ ਦੇ ਮੰਦਰ ਨੂੰ ਚੱਲਿਆ ਸੀ। ਇਸ ਪ੍ਰਕਾਰ ਕਦੇ ਪਤਾਲ ਦੀਆਂ ਜੂਨਾਂ ਸਰਪ ਆਦਿਕਾਂ ਨੂੰ ਪ੍ਰਾਪਤ ਹੋ ਜਾਂਦੇ ਹੈ। ਅਤੇ ਇਸੇ ਪ੍ਰਕਾਰ ਕਦੇ ਉਹ ਹੰਕਾਰ ਕਰਕੇ ਉੱਚੇ ਸਵਰਗ ਆਦਿਕਾਂ ਦੇ ਸੁੱਖਾਂ ਚੜ੍ਹ ਜਾਂਦੇ ਹੈ। ਕਦੇ ਪਤਾਲ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੋ ਕੇ ਥੱਲੇ ਹੀ ਡਿੱਗ ਪੈਂਦੇ ਹਨ। ਪੁੰਨਾਂ ਦੇ ਫਲ ਕਰਕੇ ਉੱਚੇ ਚੜ੍ਹ ਜਾਂਦੇ ਹੈ, ਪਾਪਾਂ ਦੇ ਫਲ ਕਰਕੇ ਪਤਾਲ ਨਰਕ ਆਦਿਕਾਂ 'ਚ ਡਿੱਗ ਪੈਂਦੇ ਹਨ। ਐਵੇਂ ਕਬਹੂ ਜੀੜਾ,
ਕਬਹੂ ਜੀਅੜਾ ਊਬ ਚੜਤ ਹੈ।
ਕਦੇ ਜੀੜਾ ਹੰਕਾਰ ਦੇ ਨਾਲ ਉੱਚੇ ਚੜ੍ਹ ਜਾਂਦੇ ਕਿ ਸਾਡੇ ਤੁਲ ਕੋਈ ਵੀ ਦੁਨੀਆ 'ਚ ਹੈ ਨਹੀਂ।
ਕਬਹੂ ਜਾਏ ਪਇਆਲੇ।
ਕਦੇ ਇੱਕ ਨਿਮਰਤਾ ਜਦੋਂ ਆ ਜਾਏ ਤਾਂ ਪਤਾਲ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਂਦੇ ਹਨ।
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਪਰ ਇੱਥੇ ਸਕਾਮ ਕਰਮੀਆਂ ਦੀ ਹਾਲਤ ਹੀ ਦੱਸੀ ਹੈ। ਨਖਿੱਧ ਤੇ ਜਿਹੜੇ ਨਖਿੱਧ ਕਰਮ ਤੇ ਸਕਾਮ ਕਰਮਾਂ ਨੂੰ ਕਰਨ ਵਾਲੇ ਆ ਪੁੰਨ ਆਦਿਕਾਂ ਨੂੰ, ਉਹਨਾਂ ਦਾ ਫਲ ਹੈ ਇਹ। ਹਾਂਜੀ,
ਲੋਭੀ ਜੀਅੜਾ ਥਿਰ ਨਾ ਰਹਿਤ ਹੈ।
ਜਿਹੜਾ ਲਾਲਚੀ ਜੀਵ ਹੈ ਭੋਗਾਂ ਦਾ, ਪਦਾਰਥਾਂ ਦਾ, ਪਦਵੀਆਂ ਦਾ ਭੁੱਖਾ ਕਿ ਮੈਨੂੰ ਸਵਰਗ ਦਾ ਰਾਜ ਮਿਲੇ, ਮੈਨੂੰ ਬ੍ਰਹਮ ਲੋਕ ਦੀ ਪ੍ਰਾਪਤੀ ਹੋਵੇ, ਇਉਂ ਲਾਲਚੀ ਜਿਹੜਾ ਕਿਸੇ ਦਾ ਟਿਕਿਆ ਨਹੀਂ ਰਹਿੰਦਾ ਸਕਾਮੀ ਪੁਰਖਾਂ ਦਾ।
ਚਾਰੇ ਕੁੰਡਾ ਭਾਲੇ।
ਉਹ ਚਾਰੇ ਕੁੰਡਾਂ ਦੇ ਪਦਾਰਥਾਂ ਨੂੰ ਭਾਲਦਾ ਰਹਿੰਦਾ ਹੈ, ਉੱਤਰ, ਦੱਖਣ, ਪੂਰਬ, ਪੱਛਮ, ਕਿ ਕਦੋਂ ਮੈਨੂੰ ਪਦਾਰਥ ਪ੍ਰਾਪਤ ਹੋ ਜੇ, ਕਦੋਂ ਮੇਰੀ ਵਡਿਆਈ ਹੋ ਜਾਵੇ। ਇਸ ਭੁੱਖ 'ਚ ਭੁੱਖਾ ਤੁਰਿਆ ਫਿਰਦਾ ਰਹਿੰਦਾ ਹੈ। ਚਾਰੇ ਕੁੰਡਾਂ ਉੱਤਰ, ਦੱਖਣ, ਪੂਰਬ, ਪੱਛਮ, ਚਾਰੇ ਕੁੰਡਾਂ ਚਾਰੇ ਖਾਣੀਆਂ ਦੀਆਂ ਜੂਨਾਂ ਵਿੱਚ ਫਿਰ ਭਾਲ ਟੋਲ 'ਚ ਵਾਸ਼ਨਾ ਕਰਕੇ ਪਿਆ ਰਹਿੰਦਾ ਹੈ। ਚਾਰੇ ਕੁੰਡਾਂ ਚਾਰੇ ਅੰਤਾਕਰਨ ਜਿਹੜੇ ਮਨ ਬੁੱਧ ਚਿੱਤ ਹੰਕਾਰ ਹੈ, ਇਹਨਾਂ ਦੇ ਕਰਕੇ ਵੀ ਸੰਕਲਪ ਉਠਾਉਂਦਾ ਹੈ, ਕਦੇ ਚਿਤਵਣੀ ਕਰਦਾ ਹੈ, ਕਦੇ ਪਦਾਰਥ ਨਿਸ਼ਚੇ ਕਰਦਾ ਹੈ, ਕਦੇ ਹੰਗਤਾ ਕਰਦਾ ਹੈ, ਇਉਂ ਭਾਲਦਾ ਫਿਰਦਾ ਹੈ।
ਮਰਨ ਲਿਖਾਏ ਮੰਡਲ ਮਹਿ ਆਏ।
ਇਹ ਨਹੀਂ ਜੀਆਂ ਨੂੰ ਚੇਤਾ ਕਿ ਅਸੀਂ ਆਪਣੀ ਮੌਤ ਨੂੰ ਲਿਖਾ ਕੇ ਮੰਡਲ ਸੰਸਾਰ ਮੰਡਲ 'ਚ ਸਮੂਹ 'ਚ ਆਏ ਹਾਂ। ਜਦੋਂ ਇਹ ਜੀਵ ਆਏ ਹਨ ਉਦੋਂ ਇਹ ਤੰਗ ਕੋਹੜੀ 'ਚ ਪ੍ਰਵੇਸ਼ ਨਹੀਂ ਸੀ ਹੋਣਾ ਚਾਹੁੰਦੇ। ਉਸ ਵਕਤ ਮਹਾਰਾਜ ਨੇ ਕਿਹਾ ਵੀ ਤੁਹਾਡੀ ਪਰਾਲਬਧ ਇੰਨੀ ਹੈ, ਇਸ ਪਰਾਲਬਧ ਨਾਲ ਇੰਨੇ ਸਾਲ, ਇੰਨੇ ਮਹੀਨੇ, ਇੰਨੇ ਦਿਨ ਤੁਹਾਨੂੰ ਭੋਗਣੇ ਪੈਣਗੇ। ਅੱਛਾ ਜੀ ਮਹਾਰਾਜ, ਸਾਨੂੰ ਫੇਰ ਇਹ ਦੇਹ ਚੋਂ ਕੱਢ ਲਿਓ। ਇਸ ਪ੍ਰਕਾਰ ਪਰਾਲਬਧ ਲਿਖਾ ਕੇ ਮਰਨ ਲਿਖਾ ਕੇ ਪਰਾਲਬਧ ਅਨੁਸਾਰ ਇਹ ਸੰਸਾਰ ਮੰਡਲ 'ਚ ਆਏ ਹਨ। ਆਪਣੀ ਮੌਤ ਨੂੰ ਲਿਖਾ ਕੇ ਸੰਸਾਰ ਮੰਡਲ 'ਚ ਆਏ ਹਾਂ ਸਭ ਕੋਈ।
ਜੀਵਨ ਸਾਜਹਿ ਮਾਈ।
ਇੱਥੇ ਹੁਣ ਜਿਉਣ ਦਾ ਲਾਲਚ ਹੋ ਗਿਆ। ਜਿੰਨਾ ਚਿਰ ਜਿਉਂਦੇ ਰਹਿੰਦੇ ਹੈ, ਮਾਇਆ ਨੂੰ ਸਾਜੇ ਇਕੱਤਰ ਕਰਨ ਵਿੱਚ ਲੱਗੇ ਰਹਿੰਦੇ ਹੈ, ਸੰਚਨ ਕਰਨ ਵਿੱਚ ਲੱਗੇ ਰਹਿੰਦੇ, ਇਹੀ ਜੀ ਹਾਲਤ ਹੈ। ਸੋ ਇਸ ਪ੍ਰਕਾਰ ਮੌਤ ਦਾ ਦਿਨ ਲਿਖਾ ਕੇ ਆਏ ਸੰਸਾਰ ਮੰਡਲ 'ਚ ਮਹਾਰਾਜ ਦੇ ਅੱਗੇ, ਤੇ ਇੱਥੇ ਆਪਣਾ ਜੀਵਨ ਮਾਇਆ ਦੇ ਸੰਚਨ ਵਿੱਚ ਹੀ ਲਾ ਛੱਡਿਆ ਹੈ। ਹਰ ਵਕਤ ਮਾਈ ਜੋ ਛਲ ਰੂਪ ਹੈ। ਕੀ ਕਰਦੀ ਬੀਬੀ, ਕਿੱਧਰ ਜਾਣੀ ਤੂੰ? ਪੋਥੀਆਂ ਇੱਧਰ ਉਧਰ ਦੀ ਜਾਂ ਬਾਹਰ ਦੀ ਚੰਗੀ, ਹੁਣ ਮਾਈ ਹਟਾਉਣੀ ਸੀ ਮੈਂ।
ਜੀਵਨ ਸਾਜਹਿ ਮਾਈ।
ਆਪਣੀ ਜ਼ਿੰਦਗੀ 'ਚ ਮਾਇਆ ਨੂੰ ਇਕੱਠੀ ਕਰਦੇ ਰਹਿੰਦੇ ਹਾਂ, ਸੰਚਦੇ ਰਹਿੰਦੇ ਹਾਂ।
ਏਕ ਚੱਲੇ ਹਮ ਦੇਖੈ ਸੁਆਮੀ।
ਇੱਕ ਤਾਂ ਦੇਖੋ ਸੰਸਾਰ ਤੋਂ ਕਾਲ ਦੇ ਵੱਸ ਹੋ ਕੇ ਚੱਲਦੇ ਹੋਏ ਆਪਾਂ ਵੇਖਦੇ ਹਾਂ, ਕੋਲ ਸਭ ਬੈਸ ਵਾਰੇ ਦੁਆਰੇ ਸਿਮਰਤੀ ਸੁਧਾਰੇ, ਬਰਾਬਰ ਦੀ ਉਮਰ ਵਾਲੇ ਸਾਰੇ ਕੂਚ ਕਰਕੇ ਸਾਡੇ ਨਾਲ ਦੇ ਜਿਹੜੇ ਸਨ, ਇੱਕ ਤਾਂ ਕਾਲ ਦੇ ਵੱਸ ਪੈ ਗਏ, ਚਲੇ ਗਏ ਇੱਥੋਂ।
ਏਕ ਚੱਲੇ ਹਮ ਦੇਖੈ ਸੁਆਮੀ।
ਇੱਕ ਏਕ ਚਲੇ ਹਮ ਦੇਖਾਂ ਸੁਆਮੀ, ਤਮਾਮ ਜੀਆਂ ਨੂੰ ਆਪਾਂ ਵੇਖਦੇ ਹਾਂ। ਇੱਕ ਤਾਂ ਸੰਸਾਰ ਤੋਂ ਮਰ ਕਰਕੇ ਕੂਚ ਕਰਕੇ ਚਲੇ ਗਏ, ਵਾਸ਼ਨਾ ਕਰਕੇ ਜੂਨਾਂ 'ਚ,
ਪਾਹੇ ਬਲੰਤੀ ਆਈ।
ਅਤੇ ਇੱਕ ਚਲਿੱਤਰ ਰੂਪ ਹੀ ਹੋ ਗਏ ਦੁਨੀਆ 'ਚੋਂ, ਦੁਨੀਆ 'ਚੋਂ ਖਤਮ ਹੋ ਗਏ। ਜਿਵੇਂ ਚਲਿੱਤਰ ਕੋਈ ਚੀਜ਼ ਹੋ ਕੇ ਮਿਟ ਜਾਂਦੀ ਹੈ, ਐਂ ਚਮਕਾਰਾ ਜਿਹਾ ਵੇਖ ਕੇ ਚਲੇ ਗਏ, ਕੂਚ ਕਰ ਗਏ। ਆਪਾਂ ਤਮਾਮ ਸ੍ਰਿਸ਼ਟੀ ਨੂੰ ਵੇਖ ਰਹੇ ਹਾਂ।
ਪਾਹੇ ਬਲੰਤੀ ਆਈ।
ਇਹ ਕਾਲ ਰੂਪੀ ਭਾ ਅਗਨੀ ਬਲਦੀ ਆਈ ਹੈ ਉਹਨਾਂ ਦੇ ਉੱਤੇ, ਕਾਲ ਨੂੰ ਖਾ ਲਏ ਸਾਰੇ, ਛੱਡਿਆ ਕੋਈ ਨਹੀਂ। ਅਤੇ ਇੱਕ ਚਿਲਤ ਰੂਪ ਹੈ ਸੰਸਾਰ ਜਿਹੜਾ, ਇਹ ਅਸੀਂ ਸੰਤ ਭਗਤ ਜਿੰਨੇ ਵੇਖਦੇ ਹਾਂ, ਇਹ ਸੁਆਮੀ ਦੀ ਲੀਲਾ ਖੇਲ ਹੈ।
ਪਾਹੇ ਬਲੰਤੀ ਆਈ।
ਜਿਨ੍ਹਾਂ ਦੇ ਅੰਦਰ ਭਾਹ ਬਲੰਤੀ ਆਈ, ਬ੍ਰਹਮ ਅਭਿਆਸ ਰੂਪੀ ਅਗਨੀ ਆ ਕੇ ਬਲੀ ਹੈ, ਉਹ ਇੱਕ ਸਾਰਾ ਚਲਿੱਤਰ ਰੂਪੀ ਜਗਤ ਨਾਸਵੰਤੀ ਵੇਖਿਆ, ਮਿੱਥਿਆ ਨਿਸ਼ਚੈ ਕੀਤਾ ਉਹਨਾਂ ਨੇ। ਇਸ ਪ੍ਰਕਾਰ ਦੀ ਉਹਨਾਂ ਦੀ ਨਿਗਾਹ ਹੋ ਗਈ ਹੈ। ਤੇ ਏਕ ਚਲੇ ਇੱਕ ਚਲਾਇਮਾਨ ਹੋ ਰਹੇ ਹੈ, ਹਮ ਤਮਾਮ ਵੇਖੀ ਰਹੇ ਹੈ, ਜਿਨ੍ਹਾਂ ਦੀ ਤ੍ਰਿਸ਼ਨਾ ਰੂਪੀ ਅੱਗ ਮਚਦੀ ਆਈ ਹੈ। ਇਹ ਭਾਈ,
ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ।
ਨਾ ਕੋਈ ਕਿਸੇ ਦਾ ਮਿੱਤਰ ਹੈ, ਨਾ ਕੋਈ ਦਾ ਭਾਈ ਹੈ ਕੋਈ,
ਨਾ ਕਿਸੈ ਬਾਪ ਨਾ ਮਾਈ।
ਨਾ ਕੋਈ ਕਿਸੇ ਦਾ ਬਾਪੂ ਹੈ, ਨਾ ਕਿਸੇ ਦੀ ਮਾਤਾ ਹੈ। ਅੰਤ ਦੇ ਵੇਲੇ ਕੋਈ ਵੀ ਕਿਸੇ ਦਾ ਨਹੀਂ ਹੈ।
ਪਰਨਵਤ ਨਾਨਕ ਜੇ ਤੂੰ ਦੇਵਹਿ।
ਹੇ ਮਹਾਰਾਜ, ਜੇ ਤੂੰ ਪਰਨਵਤ ਬੇਨਤੀ ਪੂਰਵਕ ਕਹਿੰਦੇ ਹਾਂ, ਜੇ ਤੂੰ ਹੇ ਪਰਮੇਸ਼ਰ ਬਖਸ਼ ਦੇਵੇਂ, ਉਹ ਆਪਦਾ ਅੰਮ੍ਰਿਤ ਨਾਮ ਹੈ।
ਅੰਤੇ ਹੋਏ ਸਖਾਈ।
ਤੇਰਾ ਏਕੋ ਨਾਮ ਪਛਾਨਾ। ਉਹ ਅੰਤ ਨੂੰ ਸਹਾਇਤਾ ਕਰਨ ਵਾਲਾ ਤਾਂ ਪ੍ਰਾਪਤ ਹੋ ਜੇ, ਤੇਰਾ Simran ਕਰਕੇ ਜੀਵ ਕਲਿਆਣ ਨੂੰ ਪਾ ਲੈਣ, ਸਖਾ ਮਿੱਤਰ ਦੀ ਨਿਆਈਂ ਸਹਾਇਤਾ ਕਰੇ ਅੰਤ ਦੇ ਵੇਲੇ।
ਰਾਮਕਲੀ ਮਹੱਲਾ ਪਹਿਲਾ। ਸਰਬ ਜੋਤ ਤੇਰੀ ਪਸਰ ਰਹੀ।
ਵਾਹਿਗੁਰੂ ਨੂੰ ਸਾਰਿਆਂ ਥਾਂ 'ਚ ਵਿਆਪਕ ਵੇਖਣ ਵਾਸਤੇ ਮਹਾਰਾਜ ਸਾਹਿਬ ਉਪਦੇਸ਼ ਦਿੰਦੇ ਹਨ ਤੇ ਆਪਣੇ ਮਨ ਦੁਆਰਾ ਉਪਦੇਸ਼ ਦਿੰਦੇ ਹਨ ਤੇ ਵਾਹਿਗੁਰੂ ਅੱਗੇ ਉਹ ਸਨਮੁਖ ਬੇਨਤੀ ਕਰਦੇ ਹਨ।
ਸਰਬ ਜੋਤ ਤੇਰੀ ਪਸਰ ਰਹੀ।
ਹੇ ਪਰਮੇਸ਼ਰ, ਸਾਰਿਆਂ ਵਿੱਚ ਤੇਰੀ ਜੋਤ, ਚੰਦ ਵਿੱਚ ਵੀ, ਸੂਰਜ ਵਿੱਚ ਵੀ, ਸਾਰੇ ਖੜ ਜੋਤੀਆਂ ਵਿੱਚ ਹੀ ਤੇਰੀ ਜੋਤ ਚੇਤਨ ਸੱਤਾ ਪਸਰ ਰਹੀ ਹੈ, ਫੈਲ ਰਹੀ ਹੈ ਅਤੇ ਸਾਰਿਆਂ ਦੇ ਵਿੱਚ ਤੇਰੀ ਜੋਤ ਚੇਤਨਤਾ ਜਿਹੜੀ ਹੈ ਇਹ ਫੈਲ ਰਹੀ ਹੈ। ਸਾਰਿਆਂ ਦੇਹਾਂ ਦੇ ਅੰਦਰ, ਪ੍ਰਾਣਾਂ ਦੇ ਅੰਦਰ, ਬੁੱਧੀਆਂ ਦੇ ਅੰਦਰ, ਮਨਾਂ ਦੇ ਅੰਦਰ, ਸਭ 'ਚ ਜੋਤੀ ਸਰੂਪ ਤੇਰੇ ਕਰਕੇ ਜਾਣੇ ਜਾਂਦੇ। ਦੇਹ, ਇੰਦਰੇ, ਪ੍ਰਾਣ, ਮਨ ਆਦਿਕ ਸਾਰਿਆਂ ਤੇਰੇ ਜੋਤ ਚੇਤਨ ਸੱਤਾ ਪਸਰੀ ਫੈਲ ਰਹੀ ਹੈ।
ਜਹ ਜਹ ਦੇਖਾਂ ਤਹ ਨਰ ਹਰੀ।
ਅਸੀਂ ਤਾਂ ਮਹਾਰਾਜ ਤੇਰੇ ਜੋਤੀ ਸਰੂਪ ਨੂੰ ਵੇਖਦੇ ਹਾਂ, ਜਿੱਥੇ ਕਿੱਥੇ ਵੇਖਦੇ ਹੇ ਨਰਾਂ ਨੂੰ ਹਰੇ ਕਰਨ ਵਾਲੇ, ਨਰਸਿੰਘ ਆਦਿਕ ਰੂਪ ਸਰਗੁਣ ਰੂਪ ਧਾਰਨ ਵਾਲੇ, ਹੇ ਨਿਯੰਤਾ ਹਰੀ, ਜਿੱਥੇ ਕਿੱਥੇ ਆਪ ਨੂੰ ਅਸੀਂ ਵੇਖਦੇ ਹਾਂ।
ਜੀਵਨ ਤਲਬ ਨਿਵਾਰ ਸੁਆਮੀ।
ਹੇ ਸੁਆਮੀ, ਇਹ ਦੁਨੀਆ ਦੇ ਜੀਵ ਜਿਹੜੇ ਹਨ, ਇਹਨਾਂ ਨੇ ਜਿਉਣ ਦੀ ਇੱਛਾ ਬੜੀ ਬਣਾਈ ਹੋਈ ਹੈ ਕਿ ਅਸੀਂ ਯੁੱਗਾਂ ਤੱਕ ਜਿਉਂਦੇ ਰਹੀਏ। ਇਹ ਜਿਹੜੀ ਤਲਬ ਇੱਛਾ ਇਹਨਾਂ ਦੀ ਮੇਟ ਦੇ, ਇਹਨਾਂ ਦੇ ਅੰਦਰ ਵਿਰਾਗ ਪੈਦਾ ਕਰ ਹੇ ਮਾਲਕਾ। ਇਹ ਜਿਉਣ ਦੀ ਇੱਛਾ ਕਹਿੰਦੇ ਬਹੁਤਾ ਚਿਰ ਜਿਉਂਦੇ ਰਹੀਏ, ਚਾਹੇ ਸਰੀਰ ਕਮਜ਼ੋਰ ਵੀ ਹੋਵੇ, ਨੇਤਰ ਕਮਜ਼ੋਰ ਹੋ ਜਾਣ, ਸਰੀਰ ਨਿਰਬਲ ਹੋ ਜੇ, ਫਿਰ ਵੀ ਜਿਉਣ ਦੀ ਜੱਗ 'ਚ ਆਸਾ ਕਰਦੇ ਹੈ। ਇਹ ਤਲਬ ਇੱਛਾ ਨੂੰ ਕਿਰਪਾ ਕਰਕੇ ਹੇ ਪਰਮੇਸ਼ਰ ਨਿਬੇੜ ਦੇ, ਮੇੜ ਦੇ, ਵਿਰਾਗ ਪੈਦਾ ਕਰ ਇਹਨਾਂ ਦੇ ਅੰਦਰ।
ਅੰਧ ਕੂਪ ਮਾਇਆ ਮਨ ਗਾਡਿਆ।
ਹੇ ਜੀਵਨ ਰੂਪ ਪਰਮੇਸ਼ਰ, ਚੇਤਨ ਸਰੂਪ, ਤੇਰੀ ਪ੍ਰਾਪਤੀ ਦੀ ਤਲਬ ਇੱਛਾ ਹੀ ਇਹਨਾਂ ਨੂੰ ਮੇਟ ਛੱਡੀ ਹੈ। ਤੇਰੇ ਨਾਲ ਮਿਲਣ ਦਾ ਯਤਨ ਹੀ ਨਹੀਂ ਇਹ ਕੁਛ ਕਰਦੇ। ਇਸ ਪ੍ਰਕਾਰ ਵਿਗੜੇ ਹੋਏ ਜੀਵਨ ਹਨਗੇ। ਜੀਵਨ ਤਲਬ ਨਿਵਾਰ ਸੁਆਮੀ, ਜੀਵਨ ਮੁਕਤੀ ਵਾਲੀ ਜਿਹੜੀ ਤਲਬ ਇੱਛਾ ਹੈ ਉਹ ਛੱਡ ਦਿੱਤੀ ਹੈ ਹੇ ਮਾਲਕਾ। ਇਹਨਾਂ ਨੇ ਜੀਵਨ ਸਰੂਪ ਤੇਰਾ ਪ੍ਰਾਪਤ ਹੋ ਕੇ ਸਦਾ ਜਿਉਂਦੇ ਰਹਿਣਾ ਸੀ, ਉਹ ਇੱਛਾ ਹੀ ਨਹੀਂ ਇਹਨਾਂ ਦੇ ਅੰਦਰ ਰਹੀ।
ਅੰਧ ਕੂਪ ਮਾਇਆ ਮਨ ਗਾਡਿਆ।
ਅੰਧਾ ਖੂਹ ਜਿਹੜਾ ਹੈ ਸੰਸਾਰ, ਇਹਦੇ ਵਿੱਚ ਮਾਇਆ 'ਚ ਮਨ ਗੱਡਿਆ ਹੈ, ਮਿਲਿਆ ਹੋਇਆ, ਹਰ ਵਕਤ ਹਰ ਵਕਤ ਖੁੱਭਿਆ ਰਹਿੰਦਾ ਹੈ।
ਕਿਉ ਕਰ ਉਤਰੋ ਪਾਰ ਸੁਆਮੀ।
ਹੇ ਸਰਬ ਕੇ ਸੁਆਮੀ, ਸੰਸਾਰ ਤੋਂ ਕਿਵੇਂ ਪਾਰ ਉਤਰਿਆ ਜਾਵੇਗਾ? ਸੰਸਾਰ ਸਮੁੰਦਰ 'ਚ ਗੋਤੇ ਹੀ ਖਾਣੇ ਪੈਣਗੇ ਇਹਨਾਂ ਵਿੱਚ ਲੱਗਣੇ ਕਰਕੇ।
ਰਹਾਉ। ਜਹ ਭੀਤਰ ਘਟ ਭੀਤਰ ਬਸਿਆ।
ਜੈ ਭੀਤਰ, ਇਹ ਜਿਹੜਾ ਸਾਰਾ ਸੰਸਾਰ ਹੈ, ਜਿਸ ਦੇ ਵਿੱਚ ਹੈ ਸਾਰਾ, ਜਿਸ ਵਾਹਿਗੁਰੂ ਦੇ ਅੰਦਰ ਇਹ ਸਾਰਾ ਸੰਸਾਰ ਪ੍ਰਤੀਤ ਹੋ ਰਿਹਾ ਹੈ।
ਘਟ ਭੀਤਰ ਬਸਿਆ,
ਜਦੋਂ ਉਹ ਪਰਮੇਸ਼ਰ ਹਿਰਦੇ ਵਿੱਚ ਵਸ ਗਿਆ, ਜਿਸ ਵਿੱਚ ਇਹ ਸਾਰਾ ਸੰਸਾਰ ਹੈ, ਉਹ ਜਦੋਂ ਹਿਰਦੇ 'ਚ ਵਸ ਗਿਆ,
ਬਾਹਰ ਕਾਹੇ ਨਾਹੀ।
ਫੇਰ ਬਾਹਰ ਕਿਹੜਾ ਉਹ ਨਹੀਂ ਦਿਸੂ, ਜਗਤ 'ਚ ਵੀ ਉਹ ਦਿਸ ਆਊ। ਪਹਿਲਾਂ ਹਿਰਦੇ 'ਚ ਦੇਖਣਾ ਪਵੇਗਾ, ਹਿਰਦੇ 'ਚ ਵਸੇਗਾ ਇਹ ਤਾਂ ਪ੍ਰਤੱਖ ਹੋਵੇਗਾ। ਜੈ ਭੀਤਰ, ਜੈ ਜਿੰਨਾ ਸੰਸਾਰ ਹੈ ਜਿਹੜਾ, ਇਹਦੇ ਵਿੱਚ ਹੈ ਉਹ ਪਰਮੇਸ਼ਰ, ਪਰ ਦਿਸਦਾ ਉਹਨਾਂ ਨੂੰ ਜਿਨ੍ਹਾਂ ਦੇ ਘਟ ਹਿਰਦੇ ਵਿੱਚ ਵਸਿਆ ਹੋਇਆ ਹੈ। ਬਾਹਰ ਸੰਸਾਰ ਵਿੱਚ ਕਿਹੜਾ ਨਹੀਂ, ਸਾਰਿਆਂ ਥਾਵਾਂ 'ਚ ਹੈ। ਜੈ ਭੀਤਰ ਘਟ ਭੀਤਰ ਵਸਿਆ, ਜੈ ਸਾਧ ਸੰਗਤ ਦੇ ਭੀਤਰ ਵਿੱਚ ਮਿਲਣੇ ਕਰਕੇ ਜਦੋਂ ਗੁਰਾਂ ਦਾ ਉਹਦੇ ਹਿਰਦੇ 'ਚ ਵਸ ਗਿਆ, ਫਿਰ ਬਾਹਰ ਕਾਹੇ ਨਹੀਂ, ਬਾਹਰ ਸੰਸਾਰ 'ਚ ਕਿਹੜਾ ਨਹੀਂ, ਉਹੀ ਪ੍ਰਾਪਤ ਹੋਵੇਗਾ। ਫਿਰ ਜਦੋਂ ਜਿਨ੍ਹਾਂ ਦੇ ਘਰ 'ਚ ਵਸਿਆ, ਅੰਤਰਮੁਖ ਬਿਰਤੀ ਵਾਲਿਆਂ 'ਚ ਵੀ, ਬਾਹਰ ਬਾਝ ਮੁਖ ਵਾਲਿਆਂ ਵਿੱਚ ਵੀ, ਸਾਰਿਆਂ 'ਚ ਉਹੀ ਜੋਤੀ ਸਰੂਪ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ।
ਤਿਨ ਕੀ ਸਾਰ ਕਰੇ ਨਿਤ ਸਾਹਿਬ।
ਇਹ ਤਿੰਨਾਂ ਸਾਰਿਆਂ ਜੀਆਂ ਜੰਤਾਂ ਦੀ ਸਭਨਾਂ ਦੀ ਸਾਰ ਸੰਭਾਲ ਕਰਦਾ ਹੈ।
ਸਦਾ ਚਿੰਤ ਮਨ ਮਹ
ਤਿਨ ਕੀ ਸਾਰ ਕਰੇ ਨਿਤਾ ਪ੍ਰਤੀ ਸਾਹਿਬ ਮਾਲਕ ਪਰਮੇਸ਼ਰ।
ਨਿਤ ਸਾਹਿਬ। ਸਦਾ ਚਿੰਤ ਮਨ ਮਾਹੀ।
ਭਾਈ ਸਦਾ ਚਿਤਵਣੀ ਕਰਨੀ ਚਾਹੀਦੀ ਉਸ ਵਾਹਿਗੁਰੂ ਦੀ ਮਨ ਵਿੱਚ, ਸਦਾ ਉਹ ਚਿੰਤਾ ਕਰਦਾ ਮਨ 'ਚ ਸਾਰਿਆਂ ਦੇ ਪਾਲਣ ਪੋਸ਼ਣ ਦੀ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ, ਕਾਹੇ ਕੋ ਡੋਲਤ ਹੈ ਤੁਮਰੀ ਸੁਧ, ਸੁੰਦਰ ਸ੍ਰੀ ਪਦਮਾ ਪਦ ਲੈ ਹੈ। ਸੋ ਸਦਾ ਚਿੰਤ ਮਨੋ, ਸਦਾ ਚਿੰਤਾ ਚਿਤਵਣੀ ਕਰੋ ਕਿ ਮਨ ਵਿੱਚ ਪਰਮੇਸ਼ਰ ਸਾਡੇ ਸਿਰੋਮਣੀ ਹੈ, ਉਹਦੇ Simran ਵਿੱਚ ਜੁੜੇ ਰਹੋ ਹਰ ਵਕਤ।
ਆਪੇ ਨੇੜੈ ਆਪੇ ਦੂਰ।
ਆਪ ਹੀ ਗੁਰਮੁਖਾਂ ਦੇ ਨੇੜੇ ਹੈ, ਆਪ ਹੀ ਸਾਗਤ ਪੁਰਖਾਂ ਨੂੰ ਦੂਰ ਹੈ।
ਆਪੇ ਸਰਬ ਰਹਿਆ ਭਰਪੂਰ।
ਆਪ ਹੀ ਭਾਈ ਨੇੜੇ ਹੈ ਆਸਤਕਾਂ ਨੂੰ, ਆਪ ਹੀ ਦੂਰ ਹੈ ਨਾਸਤਕਾਂ ਦੇ ਤਾਈਂ।
ਆਪੇ ਸਰਬ ਰਹਿਆ ਭਰਪੂਰ।
ਆਪ ਹੀ ਸਾਰਿਆਂ ਵਿੱਚ ਭਰਪੂਰ ਵਿਆਪਕ ਆਤਮਾ ਬ੍ਰਹਮ ਗਿਆਨੀਆਂ ਦੇ ਅੰਦਰ ਸਾਰੇ ਵਿਆਪਕ ਸਰੂਪ ਦਿਸ ਰਿਹਾ ਹੈ। ਆਪੇ ਨੇੜੇ, ਇੱਕ ਤਾਂ ਨੇੜੇ ਹੈ ਲਿਵ ਲਾਉਣ ਵਾਲੇ, ਆਪੇ ਜਿਹੜੇ ਮਨਮੁਖ ਦੂਰ ਹੋ ਰਹੇ ਹੈ, ਆਪ ਹੀ ਸਾਰਿਆਂ ਦੇ ਬ੍ਰਹਮ ਵੇਤੇ ਜੀਵਨ ਮੁਕਤਾਂ ਦੇ ਸਾਰੇ ਭਰਪੂਰ ਵਿਆਪਕ ਹੋ ਰਿਹਾ ਦਿਸਦਾ ਹੈ।
ਸਤਿਗੁਰ ਮਿਲੈ ਅੰਧੇਰਾ ਜਾਏ।
ਜੇ ਸਤਿਗੁਰੂ ਸਾਹਿਬ ਜੀ ਮਿਲਣ ਤਾਂ ਪਾਪਾਂ ਦਾ ਅਗਿਆਨ ਦਾ ਜਿਹੜਾ ਹਨੇਰਾ ਅੰਦਰੋਂ ਚਲਿਆ ਜਾਂਦਾ ਹੈ।
ਜਹ ਦੇਖਾਂ ਤਹ ਰਹਿਆ ਸਮਾਏ।
ਫਿਰ ਜਿੱਥੇ ਵੀ ਵੇਖੀਏ ਪਰਮੇਸ਼ਰ ਹੀ ਸਾਰੇ ਸਮਾ ਰਿਹਾ, ਵਿਆਪਕ ਹੋ ਰਿਹਾ
ਅੰਤਰ ਸਹਸਾ ਬਾਹਰ ਮਾਇਆ।
ਇਹ ਸਾਰਿਆਂ ਨੂੰ ਮਹਾਰਾਜ ਵਾਹਿਗੁਰੂ ਦੇ ਦਰਸ਼ਨ ਹੁੰਦੇ ਕਿਉਂ ਨਹੀਂ? ਕਹਿੰਦੇ ਕਾਰਨ ਇਹ ਹੈ ਭਾਈ, ਅੰਤਰ ਸਹਿਸਾ, ਅੰਦਰ ਪ੍ਰਮਾਣ ਪ੍ਰਮੇਗਤ ਆਦਿਕ ਸੰਸਾ ਹੈ ਅਤੇ ਬਾਹਰੋਂ ਜਿਹੜੀ ਮਾਇਆ ਸੰਸਾਰ ਦੇ ਵਿੱਚ ਲੱਗੀ ਹੋਈ ਹੈ, ਇੱਛਾ ਬਾਹਰ ਸੰਸਾਰ ਦੀ ਮਾਇਆ ਚਿੰਬੜੀ ਹੋਈ ਹੈ।
ਨੈਣੀ ਲਾਗਸ
ਅੰਦਰ ਤਾਂ ਨਿਸ਼ਚਾ ਨਹੀਂ ਹੈ, ਸੰਸਿਆਂ ਵਿੱਚ ਸੰਸੇ ਵਰਜੇ 'ਚ ਪਿਆ ਹੋਇਆ ਅਤੇ ਬਾਹਰੋਂ ਮਾਇਆ ਚਿੰਬੜੀ ਹੋਈ ਹੈ, ਦਬਾਇਆ ਹੋਇਆ ਹੈ।
ਨੈਣੀ ਲਾਗਸ ਬਾਣੀ।
ਇਹ ਨੇਤਰਾਂ ਨੂੰ ਵੀ ਬੰਨੀ ਸੁੰਦਰ ਜਿਵੇਂ ਰੰਗ ਚੜ੍ਹਿਆ ਹੁੰਦਾ ਹੈ, ਅੱਖਾਂ ਨੂੰ ਪਿਆਰੀ ਲੱਗਦੀ ਹੈ ਮਾਇਆ। ਹਰ ਵਕਤ ਮਾਇਆ ਵਿੱਚ ਹੀ ਲੱਗਾ ਰਹਿੰਦਾ ਹੈ, ਅੱਖਾਂ 'ਚ ਵੀ ਲੱਗੀ ਹੋਈ ਹੈ ਅਤੇ ਬਾਣੀ ਬਾਣੀ ਕਰਕੇ ਹੀ ਮਾਇਆ ਦੀਆਂ ਗੱਲਾਂ ਕਰਦਾ ਰਹਿੰਦਾ, ਹਰ ਵਕਤ ਲੱਗੀ ਰਹਿੰਦੀ ਹੈ। ਗੱਲਬਾਤ ਜਦੋਂ ਵੀ ਕਰਦਾ ਮਾਇਆ ਦੀ ਕਰਦਾ ਹੈ।
ਪਰਣਵਤ ਨਾਨਕ ਦਾਸਨ ਦਾਸਾ।
ਸ੍ਰੀ Guru_Nanak_Dev ਜੀ ਕਹਿੰਦੇ ਨੇ ਇੰਦਰੇ ਤੇ ਮਨ ਆਦਿਕ ਸੀਤਾ ਸੇਵਕ ਜੀਵ ਦੇ, ਪਰ ਇਹ ਇਹਨਾਂ ਦਾਸਾਂ ਦਾ ਦਾਸ ਬਣਿਆ ਫਿਰਦਾ ਹੈ। ਇੰਦਰੀਆਂ ਦੇ ਮਨ ਦੇ ਅਧੀਨ ਹੋ ਗਿਆ ਇਹ ਜੀਵ।
ਪਰਤਾਪਹਿਗਾ ਪ੍ਰਾਣੀ।
ਹੇ ਪ੍ਰਾਣੀਆਂ ਤਾਂਹੀਏ ਪਰ ਵਿਸ਼ੇਸ਼ ਕਰਕੇ ਤਪਦਾ ਹੀ ਰਹੇਗਾ ਨਾ, ਸੜਦਾ ਹੀ ਰਹੇਗਾ, ਪਸ਼ਚਾਤਾਪ ਹੀ ਕਰਦਾ ਰਹੇਗਾ। ਤੂੰ ਇਹਨਾਂ ਦਾਸਾਂ ਦਾ ਦਾਸ ਹੋਇਆ। ਜਿਹੜੇ ਤੇਰੇ ਦਾਸ ਹੋਣਗੇ, ਇਹਨਾਂ ਦੇ ਵਿਸ਼ੇ ਜਿਹੜੇ ਦਾਸ ਨੂੰ ਸਾੜਨ ਵਾਲੇ ਹੈ, ਉਹਨਾਂ ਦਾ ਦਾਸਾ ਸਾੜਿਆ ਹੋਇਆ ਤੂੰ ਹੈ। ਇਹਨਾਂ ਦਾ ਤਿਆਗ ਕਰ ਹਿਰਦੇ ਦੇ ਅੰਦਰੋਂ। ਪਰਨਵਤ ਨਾਨਕ ਦਾਸਨ ਦਾਸਾ, ਜੋ ਵਾਹਿਗੁਰੂ ਦੇ ਮਨ ਕਰਕੇ ਬਾਣੀ ਕਰਕੇ ਦਾਸ ਹੈ, ਉਹਨਾਂ ਦਾ ਮਨ ਬਾਣੀ ਸਰੀਰ ਕਰਕੇ ਸੇਵਕਾਂ ਦਾ ਸੇਵਕ ਬਣੋ।
ਪਰਤਾਪਹਿਗਾ ਪ੍ਰਾਣੀ।
ਫੇਰ ਸਾਰਿਆਂ ਤਾਪਾਂ ਤੋਂ, ਆਧੀ ਵਿਆਧੀ ਉਪਾਧੀ ਤੋਂ ਪਰੇ ਹੋ ਜਾਏਗਾ ਇਹ ਪ੍ਰਾਣੀਆਂ, ਫੇਰ ਤੂੰ ਮੁਕਤ ਹੋ ਜਾਏਗਾ।